ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜਾ ਟੋਪੀਆਂ ਲਾਹੁਣ ਦਾ ਮਸਲਾ ਸੀ, ਜਿਹੜੇ ਨਿਹੰਗ ਸਿੰਘ ਫਤਿਹਗੜ੍ਹ ਸਾਹਿਬ ਜਾਂ ਅਨੰਦਪੁਰ ਸਾਹਿਬ ਟੋਪੀਆਂ ਲਾਹ ਕੇ ਬਰਸੇ ਤੇ ਟੰਗੀ ਫਿਰਦੇ ਸੀ, ਇਹ ਦੁਹਾਈ ਪਾਉਂਦੇ ਸੀ ਕਿ ਸਾਡੀ ਮਰਜ਼ਾਦਾ ਹੈ, ਸਿੱਖ ਹੋਏ ਸਿਰ ਟੋਪੀ ਧਰੈ, ਸਾਤ ਜਨਮ ਪਤਾ ਨਹੀਂ ਕੁਸ਼ਟੀ ਹੋਏ ਮਰੈ, ਇਦਾਂ ਦੀਆਂ ਤੁਕਾਂ ਪਤਾ ਨਹੀਂ ਕਿੱਥੋਂ ਕੱਢ ਕੇ ਲਿਆਉਂਦੇ ਆ। ਜਾਣੀ ਕਿ ਟੋਪੀ ਲੈਣ ਵਾਲਾ ਸੱਤ ਜਨਮ ਕੋਹੜੀ ਹੋ ਕੇ ਮਰਦਾ, ਇਦਾਂ ਦੀਆਂ ਦਲੀਲਾਂ ਦਿੰਦੇ ਆ। ਅੱਛਾ, ਇਹ ਤੋਂ ਬਾਅਦ ਕਈ ਚੌਧਰੀਆਂ ਦੇ ਬਿਆਨ, ਸਟੇਟਮੈਂਟਾਂ ਫੇਸਬੁੱਕ ਤੇ, YouTube ਤੇ ਇੰਟਰਵਿਊ ਦੇ ਵਿੱਚ ਆਈਆਂ, ਅਸੀਂ ਤਾਂ ਇਦਾਂ ਹੀ ਕਰਾਂਗੇ, ਸਾਡੀ ਮਰਜ਼ਾਦਾ ਹੈ, ਜਿਹੜਾ ਟੁੱਟਦਾ ਟੁੱਟ ਜਾਣ ਦਿਓ, ਇਦਾਂ ਦੀ ਬਿਆਨਬਾਜ਼ੀ ਆ ਰਹੀ ਹੈ। ਮੈਂ ਇੱਕ ਵਿਸ਼ਾ ਤਾਂ ਇਹ ਰੱਖਣਾ ਇਹਦੇ ਵਿੱਚ ਵੀ ਜਿਹੜਾ ਦੀਪ ਸਿੱਧੂ ਸੀ, ਉਹਦੇ ਨਾ ਦਾੜ੍ਹੀ ਸੀ ਨਾ ਕੇਸ ਸੀ, ਉਹਦੇ ਵੀ ਸਿਰ ਤੇ ਟੋਪੀ ਬਹੁਤ ਵਾਰੀ ਲਈ ਦੇਖੀ ਹੈ, ਉਹ ਟੋਪੀ ਪਾਉਂਦਾ ਸੀ ਸਿਰ ਤੇ, ਟੋਪੀ ਸਿਰ ਤੇ ਵੀ ਪਾਉਂਦਾ ਸੀ, ਕਈਆਂ ਨੂੰ ਟੋਪੀ ਉਹਨੇ ਉਦਾਂ ਵੀ ਪਾਤੀ, ਤੇ ਉਹ ਭਿੰਡਰਾਂ ਵਾਲੇ ਦਾ ਉਪਾਸ਼ਕ ਸੀ ਜਾਂ ਭਿੰਡਰਾਂ ਵਾਲੇ ਦਾ ਪੈਰੋਕਾਰ ਬਣਦਾ ਸੀ, ਵਾਰਸ ਬਣਦਾ ਸੀ, ਉਹਦੇ ਵੀ ਟੋਪੀ ਪਾਈ ਦੇਖੀ ਹੈ। ਹੋਰ ਬਹੁਤ ਨੇ ਇੱਥੇ। ਮੇਰਾ ਮਤਲਬ ਜਿਹੜਾ ਅੱਜ ਦਾ ਗੱਲ ਕਰਨ ਦਾ ਨਾ ਇਹ ਹੈ, ਮੈਂ ਐਦਾਂ ਦੇ ਚਿਹਰੇ 'ਚ ਹਰ ਵਕਤ ਰਹਿਣਾ, ਜਿੱਥੇ ਮਰਜ਼ੀ ਜਾਵਾਂ, ਮੇਰੇ ਸ੍ਰੀ ਸਾਹਿਬ ਇਦਾਂ ਪਾਈ ਹੁੰਦੀ ਹੈ ਤੇ ਪੂਰਾ ਮੇਰੇ ਕੁੜਤਾ ਪਜਾਮਾ, ਇਦਾਂ ਦੀ ਦਸਤਾਰ, ਮੈਂ ਕਿਤੇ ਨਾ ਕਿਤੇ ਪੈਂਟ ਸ਼ਰਟ ਪਾਈ ਹੋਵੇ ਬਹੁਤ ਸਮਾਂ ਪਹਿਲਾਂ, ਤਕਰੀਬਨ ਤੀਹ ਸਾਲ ਤੋਂ ਜੇ ਗੱਲ ਮੰਨ ਲਈਏ ਤਾਂ ਮੈਂ ਇਸ ਸਿੱਖ ਬਾਣੇ ਵਿੱਚ ਰਹਿਣਾ। ਮੈਂ ਕਦੇ ਸਿਰ ਤੇ ਟੋਪੀ ਲਈ ਨਹੀਂ ਤੇ ਨਾ ਲੈਣੀ, ਕਦੇ ਨਹੀਂ ਹੋ ਸਕਦਾ। ਪਰ ਕੀ ਜੇ ਕੋਈ ਟੋਪੀ ਵਾਲਾ ਬੰਦਾ ਮੇਰੇ ਘਰ ਆ ਜੇ, ਟੋਪੀ ਵਾਲਾ ਬੰਦਾ ਮੈਨੂੰ ਮਿਲੇ, ਰਸਤੇ ਵਿੱਚ ਬੁਲਾ ਲੇ, ਬਥੇਰੇ ਲੋਕ ਬੁਲਾਉਂਦੇ ਆ, ਕੀ ਮੈਂ ਪਹਿਲਾਂ ਉਹਦੀ ਟੋਪੀ ਲਾਵਾਂ, ਟੋਪੀ ਲਾਹ ਕੇ ਬਰਸੇ ਤੇ ਟੰਗਾਂ, ਉਹਨੂੰ ਮਰਜ਼ਾਦਾ ਸਮਝਾਵਾਂ, ਫੇਰ ਮੈਂ ਉਹਨੂੰ ਮਿਲਾਂ? ਇਹਨਾਂ ਨੇ ਟੋਪੀਆਂ ਜਿਵੇਂ ਮੱਸੇ ਰੰਗੜ ਦਾ ਸਿਰ ਟੰਗਿਆ ਹੁੰਦਾ ਨਾ, ਇਦਾਂ ਟੰਗੀਆਂ ਸੀ ਬਰਸਿਆਂ ਤੇ। ਤੇ ਉੱਥੇ ਜਿਨ੍ਹਾਂ ਦੀਆਂ ਟੋਪੀਆਂ ਲਾਹੀਆਂ ਉਹ ਹੈ ਕੌਣ?
ਉਹਨਾਂ ਵਿੱਚੋਂ ਬਹੁਤੇ ਸਿੱਖ ਪਰਿਵਾਰਾਂ ਦੇ ਬੱਚੇ ਆ ਜਿਹੜੇ ਪਿੰਡਾਂ ਵਿੱਚੋਂ ਗਏ ਨੇ। ਇਹ ਆਮ ਹੀ ਹੈ ਜੀ। ਟੋਪੀ ਕਿਸੇ ਧਰਮ ਦਾ, ਕਿਸੇ ਮਜ਼ਹਬ ਦਾ ਕੋਈ ਪ੍ਰਤੀਕ ਥੋੜ੍ਹੀ ਹੈ, ਕੋਈ ਸ਼ਾਸਤਰ, ਕੋਈ ਸਿਧਾਂਤ, ਕੋਈ ਅੰਗ ਥੋੜ੍ਹੀ ਹੈ। ਟੋਪੀ ਤਾਂ ਇੱਕ ਸਿਰ ਢੱਕਣ ਵਾਸਤੇ ਜਿਹੜੇ ਮੋਨੇ ਬੰਦੇ ਆ ਉਹ ਜ਼ਿਆਦਾ ਲੈ ਲੈਂਦੇ ਆ, ਜਿਹਦੇ ਕੇਸ ਰੱਖੇ ਨੇ ਉਹ ਉਹ ਵੀ ਲੈਂਦੇ ਹੋਣਗੇ, ਪਰ ਉਹ ਜ਼ਿਆਦਾ ਨਹੀਂ ਲੈਂਦੇ। ਇਹਦਾ ਕੋਈ ਮਜ਼ਹਬ ਨਾਲ, ਕੋਈ ਧਰਮ ਨਾਲ ਸੰਬੰਧ ਹੈ? ਹੁਣ ਆਰਮੀ ਦੇ ਵਿੱਚ, ਪੁਲਿਸ ਦੇ ਵਿੱਚ, ਹੋਰ ਕਈ ਮਹਿਕਮੇ ਜਿੱਥੇ ਟੋਪੀ ਉਹ ਲੈਂਦੇ ਆ, ਕੀ ਉਹ ਬੰਦੇ ਨਹੀਂ? ਹਿੰਦੂ ਕਮਿਊਨਿਟੀ ਦੇ ਵਿੱਚ ਜਿਹੜੇ ਆਰਮੀ ਰੈਜੀਮੈਂਟ ਹੈਗੀ ਆ ਜਾਂ ਮੁਸਲਿਮ ਹੈਗੇ ਆ, ਈਸਾਈ ਹੈਗੇ ਆ, ਉਹ ਟੋਪੀ ਨਹੀਂ ਲੈਂਦੇ? ਕੀ ਉਹ ਬੰਦੇ ਨਹੀਂ ਹੈਗੇ? ਗੱਲ ਤਾਂ ਸਿਰਫ ਇੰਨੀ ਹੈ ਵੀ ਤੁਸੀਂ ਮਜ਼ਹਬ ਦੇ ਨਾਂ ਤੇ ਗੁੰਡਾਗਰਦੀ ਕਿਉਂ ਕਰਦੇ ਹੋ? ਜਿਹੜੇ ਬੰਦੇ ਨਾ ਗੁਰੂ ਸਾਹਿਬ ਨੂੰ ਨਤਮਸਤਕ ਹੋਣ ਵਾਸਤੇ, ਜਾਣੀ ਕਿ ਮੰਨ ਮੰਨ ਕੇ ਚੱਲੋ ਵੀ ਗੁਰੂ ਗ੍ਰੰਥ ਸਾਹਿਬ ਜਿਹੜੇ ਬੰਦੇ ਮੱਥਾ ਟੇਕਣ ਜਾਂਦੇ ਨੇ ਨਾ, ਜਦੋਂ ਦਰਬਾਰ ਸਾਹਿਬ ਦੇ ਵਿੱਚ ਐਂਟਰ ਹੁੰਦੇ ਨੇ, ਕਿਤੇ ਵੀ ਗੁਰਦੁਆਰੇ ਜਾਣ, ਉੱਥੇ ਲਿਖ ਕੇ ਲੱਗਾ ਹੁੰਦਾ ਵੀ ਟੋਪੀ ਲੈ ਕੇ ਨਾ ਜਾਓ, ਬਾਹਰ ਰੁਮਾਲ ਪਏ ਹੁੰਦੇ ਨੇ ਜਾਂ ਅਗਲਾ ਆਪਣਾ ਰੁਮਾਲ ਜੇਬ ਵਿੱਚੋਂ ਕੱਢ ਕੇ ਲੈ ਲੈਂਦਾ ਸਿਰ ਤੇ। ਇਹ ਬਹੁਤ ਲੋਕਾਂ ਨੂੰ ਪਤਾ ਲੱਗਿਆ ਵੀ ਟੋਪੀ ਲੈ ਕੇ ਅਸੀਂ ਅੰਦਰ ਨਹੀਂ ਜਾਣਾ, ਨਹੀਂ ਜਾਂਦੇ। ਪਰ ਜਿਹੜੇ ਬੰਦੇ ਬਾਹਰ ਘੁੰਮਦੇ ਨੇ, ਕਿਸੇ ਨੇ ਠੰਡ ਦੇ ਮਾਰੇ ਨੇ ਟੋਪੀ ਲੈ ਲਈ ਜਾਂ ਕਈਆਂ ਨੂੰ ਸ਼ੌਂਕ ਹੈ, ਤੇ ਉਹਨਾਂ ਦੀ ਟੋਪੀ ਲਾਹ ਕੇ ਕੀ ਤੁਸੀਂ ਖਾਲਸਾ ਰਾਜ ਲਿਆਂਦਾ? ਨਫ਼ਰਤ ਹੀ ਫੈਲਾਈ ਹੈ। ਹੋ ਸਕਦਾ ਅਗਲੀ ਵਾਰ ਉਹ ਡਰਦੇ ਨਾ ਹੀ ਜਾਣ। ਜੇ ਜਾਂਦੇ ਰਹਿੰਦੇ, ਕਿਸੇ ਟੋਪੀ ਵਾਲੇ ਦੇ ਕੰਨ ਵਿੱਚ ਕੋਈ ਗੱਲ ਪੈ ਜਾਂਦੀ ਗੁਰੂ ਪਾਤਸ਼ਾਹ ਦੇ ਸਾਹਿਬਜ਼ਾਦਿਆਂ ਦੀ, ਗੁਰੂ ਪਾਤਸ਼ਾਹ ਦੇ ਪਰਿਵਾਰ ਦੀ, ਸਿੱਖ ਇਤਿਹਾਸ ਦੀ, ਗੁਰਬਾਣੀ ਦੀ, ਸ਼ਾਇਦ ਮਾੜੀ ਮੋਟੀ ਸਮਝ ਲੱਗ ਕੇ ਉਹ ਆਪਣਾ ਇਰਾਦਾ ਬਦਲ ਲੈਂਦੇ, ਉਹਨਾਂ ਦਾ ਨਜ਼ਰੀਆ ਬਦਲ ਜਾਂਦਾ, ਉਹਨਾਂ ਦੀ ਸੋਚ ਬਦਲ ਜਾਂਦੀ। ਹੋ ਸਕਦਾ ਉਹ ਟੋਪੀ ਛੱਡੋ, ਉਹ ਕੇਸ ਦਾੜ੍ਹੀ ਰੱਖ ਕੇ ਦਸਤਾਰ ਸਜਾਉਣ ਲੱਗ ਜਾਂਦੇ। ਹੋ ਸਕਦਾ ਉਹ ਅੰਮ੍ਰਿਤ ਛਕ ਲੈਂਦੇ। ਤੁਸੀਂ ਤਾਂ ਸਾਨੂੰ ਵਿਚਾਲੇ ਤੋੜਤਾ ਨਾ। ਇੱਕ ਬੇਨਤੀ ਕਰਨੀ ਹੈ, ਜਦੋਂ ਮੈਂ ਦਲੀਲ ਦੇਣੀ ਹੁੰਦੀ ਆ ਨਾ, ਮੈਂ ਕਿਸੇ ਮਜ਼ਹਬ ਵੱਲ ਨਹੀਂ ਦੇਖਦਾ, ਜਿਹੜਾ ਮਰਜ਼ੀ ਮਜ਼ਹਬ ਹੋਵੇ, ਜਿਹੜੀ ਗੱਲ ਮੈਨੂੰ ਲੱਗੇ ਵੀ ਇਹ ਗੱਲ ਸਹੀ ਹੈ ਔਰ ਇਹ ਉਦਾਹਰਨਾਂ ਦੇਣੀ ਬਣਦੀ ਹੈ, ਮੈਂ ਉਦੋਂ ਦੇ ਦਿੰਦਾ ਹੁੰਦਾ। ਕਹਿੰਦੇ ਈਸਾ ਇੱਕ ਜੰਗਲ ਦੇ ਵਿੱਚ ਤੁਰੇ ਜਾ ਰਹੇ ਹੈ ਤੇ ਇਹ ਮੈਂ ਸੁਣੀ ਹੈ ਕਿਸੇ ਤੋਂ, ਮੈਂ ਕੋਈ ਇੱਥੇ ਇੰਡੀਪੈਂਡੈਂਟ ਇਹ ਨਹੀਂ ਗੱਲ ਕਹਿੰਦਾ ਵੀ ਕਿਹੜੀ ਕਿਤਾਬ ਵਿੱਚ ਲਿਖੀ ਹੈ। ਇੱਕ ਕਾਫੀ ਕਥਾਵਾਚਕਾਂ ਨੇ ਗੱਲ ਸੁਣਾਈਆਂ ਨੇ। ਇੱਕ ਆਜੜੀ ਕਹਿੰਦੇ ਉਹ ਪਰਮਾਤਮਾ ਨੂੰ ਯਾਦ ਕਰਦਾ। ਮੈਂ ਜਿਹੜੇ ਰੱਬ ਨੂੰ ਮਿਲਣ ਦੀ, ਯਾਦ ਕਰਨ ਦੀ ਗੱਲ ਕਰਦੇ, ਉੱਥੇ ਬਲੀਵ ਹੀ ਨਹੀਂ ਕਰਦਾ। ਬਾਬੇ ਨਾਨਕ ਨੇ ਜਿਹੜੇ ਰੱਬ ਦੀ ਗੱਲ ਕਰਤੀ, ਮੈਂ ਉੱਥੇ ਬਲੀਵ ਕਰਦਾ। ਕੇਵਲ ਸਮਝਾਉਣ ਮਾਤਰ, ਇਹ ਟੂਕ ਮਾਤਰ ਹੈ। ਤੇ ਉਹਨੇ ਇਹ ਕਿਹਾ ਕਿ ਐ ਰੱਬਾ, ਜੇ ਤੂੰ ਮੈਨੂੰ ਮਿਲੇ, ਮੈਂ ਤੈਨੂੰ ਆਪਣੀਆਂ ਬੱਕਰੀਆਂ ਦਾ ਤਾਜ਼ਾ ਦੁੱਧ ਚੋ ਕੇ ਛਕਾਵਾਂ ਔਰ ਤੈਨੂੰ ਨਲ੍ਹਾਵਾਂ, ਇਸ਼ਨਾਨ ਕਰਾ ਦਿਆਂ, ਤੇਰੀ ਮੈਲ ਲਾਹ ਦਿਆਂ। ਕਹਿੰਦੇ ਇਹ ਆਵਾਜ਼ ਜਿਹੜੀ ਹੈ ਈਸਾ ਸਾਹਿਬ ਦੇ ਕੰਨਾਂ ਵਿੱਚ ਪੈ ਗਈ ਤੇ ਮੁਹੰਮਦ ਜੀ ਦੇ ਕੰਨਾਂ 'ਚ ਪਈ। ਉਹ ਕਹਿੰਦੇ ਮੋਢੇ ਤੋਂ ਆਜੜੀ ਨੂੰ ਫੜ ਕੇ ਕਿ ਤੂੰ ਕੌਣ ਹੈ ਰੱਬ ਦੀ ਮੈਲ ਲਾਹੁਣ ਵਾਲਾ, ਤੂੰ ਕੌਣ ਹੈ ਦੁੱਧ ਛਕਾਉਣ ਵਾਲਾ? ਇਹ ਮੈਂ ਜੋ ਸੁਣਿਆ ਉਹਦੇ ਮੁਤਾਬਕ ਕਹਿ ਰਿਹਾ, ਇੱਥੇ ਮੇਰੀ ਕੋਈ ਭਾਵਨਾ ਨਹੀਂ ਤੇ ਨਾ ਇਸ ਭਾਵਨਾ ਵਿੱਚ ਡੁੱਬਣ ਵਾਲੇ। ਤੇ ਕਹਿੰਦੇ ਆਕਾਸ਼ਬਾਣੀ ਹੋਈ। ਇਹ ਕਥਾ ਕਹਾਣੀਆਂ ਇਹ ਜਿਹੜੇ ਬੰਦੇ ਧਰਮ ਦੀਆਂ ਗੱਲਾਂ ਕਰਦੇ ਨੇ, ਸਾਡਾ ਲਾਣਾ ਇਹ ਉਹੀ ਸੁਣਾਉਂਦੇ ਆ। ਉਹ ਕਹਿੰਦੇ ਵੀ ਤੂੰ ਤੋੜਨ ਵਾਸਤੇ ਆਇਆ ਜਾਂ ਜੋੜਨ ਵਾਸਤੇ ਆਇਆ? ਮੁਹੰਮਦ ਸਾਹਿਬ ਨੂੰ, ਯਾਨੀ ਕਿ ਈਸਾ ਸਾਹਿਬ ਨੂੰ ਕਿਹਾ ਤੇ ਉੱਥੇ ਉਹਨੂੰ ਚੁੱਪ ਕਰਨਾ ਪਿਆ ਵੀ ਤੂੰ ਤੋੜਨ ਵਾਸਤੇ ਆਇਆ ਜਾਂ ਜੋੜਨ ਵਾਸਤੇ ਆਇਆ? ਮੇਰਾ ਨਾ ਤੋੜਨ ਨਾਲ ਨਾ ਜੋੜਨ ਤੱਕ ਕੋਈ ਮਤਲਬ ਨਹੀਂ। ਅਸੀਂ ਤਾਂ ਕੇਵਲ ਗੁਰਬਾਣੀ ਤੱਕ ਮਤਲਬ ਰੱਖਦੇ ਹਾਂ, ਗੁਰਬਾਣੀ ਦੇ ਉਪਦੇਸ਼ ਨੂੰ ਕਮਾਉਣਾ। ਮੈਂ ਤਾਂ ਜਦੋਂ ਗੱਲ ਕਰਦਾ, ਜਿਹੜੇ ਬੰਦੇ ਮਜ਼ਹਬ ਦੇ ਨਾਂ ਤੇ, ਧਰਮ ਦੇ ਨਾਂ ਤੇ ਗੁੰਡਾਗਰਦੀ ਕਰਦੇ ਨੇ, ਉਹਨਾਂ ਨੂੰ ਥੋੜ੍ਹੀ ਬਹੁਤੀ ਅਕਲ ਆ ਜੇ, ਇਹ ਗੱਲ ਤਾਂ ਕਰਦਾ। ਹੁਣ ਜਿਹੜੀਆਂ ਮੈਂ ਗੱਲਾਂ ਕੀਤੀਆਂ ਨੇ, ਜਿਹੜੇ ਬੰਦੇ ਟੋਪੀਆਂ ਲਾਹ ਕੇ ਇਹ ਆਪਣੇ ਆਪ ਨੂੰ ਸਾਬਤ ਕਰਨਾ ਚਾਹੁੰਦੇ ਆ ਵੀ ਪੰਥ ਸਾਡਾ ਹੈ, ਤੁਸੀਂ ਪੰਥ ਦੇ ਕੀ ਲੱਗਦੇ ਹੋ, ਤਾਂ ਫਿਰ ਕੱਲੀਆਂ ਟੋਪੀਆਂ ਲਾਹ ਕੇ ਨਹੀਂ ਸਰਨਾ, ਗੋਲਕਾਂ ਤੇ ਵੀ ਲਿਖ ਦਿਓ ਵੀ ਇੱਥੇ ਚੜ੍ਹਾਵਾ ਕੱਲੇ ਸਿੱਖ ਚੜ੍ਹਾਉਣ, ਟੋਪੀ ਵਾਲੇ ਦਾ ਪੈਸਾ ਨਹੀਂ ਪ੍ਰਵਾਨ ਹੋਊ, ਟੋਪੀ ਵਾਲੇ ਲੰਗਰਾਂ ਵਿੱਚ ਰਸਤਾ ਨਾ ਭੇਜਣ, ਟੋਪੀ ਵਾਲੇ ਕੋਈ ਫੰਡ ਨਾ ਦੇਣ, ਇਹ ਵੀ ਲਿਖ ਦਿਓ ਨਾਲ।
ਇਹ ਗੱਲਾਂ ਕੌੜੀਆਂ ਨੇ। ਹੁਣ ਦੀਪ ਸਿੱਧੂ ਨੇ ਟੋਪੀ ਲਈ ਹੋਈ ਆ, ਆ ਅੰਮ੍ਰਿਤਪਾਲ ਜਿਹੜਾ ਹੁਣ ਡਿਬਰੂਗੜ੍ਹ ਬੈਠਾ, ਇਹ ਵੀ ਟੋਪੀ ਲੈਂਦਾ ਰਿਹਾ। ਇਹ ਕਹਿੰਦੇ ਸਿੱਖ ਹਾਂ ਅਸੀਂ। ਸ਼੍ਰੋਮਣੀ ਕਮੇਟੀ ਦੇ ਬਹੁਤੇ ਮੁਲਾਜ਼ਮ ਦੇਖ ਲਓ ਜਾ ਕੇ ਟੋਪੀ ਲੈਂਦੇ ਆ। ਉਹਨਾਂ ਦੇ ਰੂਮਾਂ ਵਿੱਚ ਤੁਹਾਨੂੰ ਟੋਪੀਆਂ ਮਿਲ ਜਾਣਗੀਆਂ, ਕਮਰਿਆਂ ਵਿੱਚ ਜਾ ਕੇ ਟੋਪੀਆਂ ਮਿਲ ਜਾਣਗੀਆਂ। ਵੱਡੇ ਵੱਡੇ ਸੰਤਾਂ ਦੇ ਡੇਰਿਆਂ ਵਿੱਚ ਜਾ ਕੇ ਦੇਖ ਲਓ, ਇੱਕ ਦੋ ਟੋਪੀਆਂ ਪਈਆਂ ਹੋਣਗੀਆਂ। ਈਸਰ ਸਿੰਘ ਰਾੜੇ ਵਾਲੇ ਦੀ ਫੋਟੋ ਟੋਪੀ ਨਾਲ ਪਈ ਹੈ, ਬਹੁਤੇ ਲੋਕਾਂ ਦੀਆਂ ਟੋਪੀਆਂ ਨਾਲ ਫੋਟੋਆਂ ਪਈਆਂ। ਗੁੰਡਾਗਰਦੀ ਨਾ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।